ਬਹੁਤ ਸਾਰੇ ਮਾਈਕਰੋਬਸ ਹੁੰਦੇ ਆ, ਬਹੁਤ ਸਾਰੇ ਐਂਜ਼ਾਈਮ ਹੁੰਦੇ ਆ ਜਿਹੜੇ ਇਹਦੇ ਜ਼ਿਆਦਾ ਹੁੰਦੇ ਨੇ ਇਹਦੇ 'ਚ, ਠੀਕ ਹੈ, ਜਿਨ੍ਹਾਂ ਬਾਰੇ ਆਪਾਂ ਨੂੰ ਹਾਲੇ ਹਾਲੇ ਸਾਨੂੰ ਹਾਲੇ ਵੀ ਅਸੀਂ ਵੀ ਖੋਜ ਕਰ ਰਹੇ ਹਾਂ ਉਹਨਾਂ ਦੇ ਉੱਪਰ। ਅਤੇ ਇਹਦਾ ਫਾਇਦਾ ਦੂਜੀ ਗੱਲ ਹੈਗੀ ਹੈ, ਤੁਸੀਂ ਨਾ ਜੇ ਆਪਾਂ ਇੱਕ ਕੁਆਂਟਲ ਲੈ ਲਈਏ ਗੋਹਾ, ਉਹਦੇ ਤੋਂ ਇੱਕ ਰੂੜੀ ਖਾਦ ਬਣਾ ਲਈਏ, ਇੱਕ ਪਾਸੇ ਆਪਾਂ ਵਰਮੀ ਕੰਪੋਸਟ ਬਣਾ ਲਈਏ। ਜਿਹੜੀ ਜਿਹੜੀ ਰੂੜੀ ਹੈਗੀ ਹੈ ਉਹ ਅੱਧੀ ਬਣਦੀ ਹੈ ਇਹਦੇ ਤੋਂ, ਠੀਕ ਹੈ ਜੀ, ਗੋਹੇ ਤੋਂ ਅੱਧੀ ਬਣਦੀ ਹੈ, ਜੇ ਕੁਇੰਟਲ ਪਾਇਆ ਪੰਜਾਹ ਕਿਲੋ ਬਣ ਰਹਿਣੀ ਹੈ। ਹਾਂਜੀ, ਇਹ ਜਿਹੜੀ ਹੈ ਸੱਠ ਸੱਠ ਕਿਲੋ ਪੈਂਹਠ ਕਿਲੋ ਬਣ ਜਾਣੀ ਹੈ ਜੀ। ਇਹ ਜ਼ਿਆਦਾ ਬਣਨੀ ਹੈ, ਇਹਦੇ ਵਿੱਚ ਤੱਤ ਵੀ ਜ਼ਿਆਦਾ ਹੋਣੇ ਆ।
ਬਿਲਕੁਲ ਜੀ।
ਅਲਟੀਮੇਟਲੀ ਜਿਹੜੀ ਤੁਸੀਂ ਜੇ ਤੁਸੀਂ ਆਪਦੀ ਬਣਾ ਕੇ ਆਪ ਪਾਓ ਖੇਤਾਂ 'ਚ, ਤੁਹਾਨੂੰ ਉਹ ਸਸਤੀ ਪੈਣੀ ਹੈ ਉਹਨਾਂ ਨਾਲੋਂ। ਸਿਰਫ ਇੱਕ ਲੇਬਰ ਕੋਸਟ ਹੈਗੀ ਵਿੱਚ ਐਡ ਹੁੰਦੀ ਹੈ, ਉਹ ਵੀ ਤੁਸੀਂ ਕੋਈ ਨਾ ਕੋਈ ਇਹਦੇ ਲਈ ਤੁਸੀਂ ਆਪਦਾ ਜਿਹੜਾ ਹੈਗਾ ਤਰੀਕਾ ਲੱਭ ਲੈਂਦੇ ਹੋ। ਜਿਵੇਂ ਕਈ ਸਾਨੂੰ ਪੁੱਛਦੇ ਵੀ ਨਾ ਗੋਹਾ, ਅਸੀਂ ਕਹਿੰਦੇ ਨਹੀਂ, ਜਿੱਥੇ ਤੁਸੀਂ ਗੋਹਾ ਸੁੱਟਦੇ ਹੋ ਇਹ ਬੈੱਡ ਉੱਥੇ ਲਾ ਦਿਓ, ਜਿਹੜੇ ਬੈੱਡ ਉੱਥੇ ਲਾ ਦਿਓ ਤਾਂ ਕਿ ਤੁਹਾਨੂੰ ਸਪੈਸ਼ਲ ਐਫਰਟ ਨਾ ਕਰਨੀ ਪਵੇ। ਈਵਨ ਕਿ ਤੁਸੀਂ ਜਿਹੜੇ ਠੰਡੀ ਕਰਨੀ ਰੂੜੀ, ਬੈੱਡ ਰੱਖ ਦਿਓ ਉੱਥੇ, ਬੈੱਡ ਭਰੀ ਜਾਓ ਉਹਦੇ 'ਚ, ਹਰ ਸੁੱਟੀ ਜਾਓ, ਜਦੋਂ ਭਰ ਜਾਵੇ ਉਹ ਬੈੱਡ ਅਤੇ ਉਹਦੇ 'ਚ ਦੂਜਾ ਖਾਲੀ ਕਰਨਾ ਉਹਦੇ 'ਚ ਪਾ ਦੇ, ਬੰਸ ਪਾ ਦੇ। ਇੱਦਾਂ ਸਟੈਪ ਨਾ ਪਪੂਲਰ ਬੀਜਦੇ ਆ, ਉਹਨੂੰ ਕਹਿੰਦੇ ਨੇ ਤੁਸੀਂ ਨਾ ਹਰ ਸਾਲ ਬੀਜਿਆ ਹਰ ਸਾਲ ਵੱਢਿਆ ਕਰੋ, ਕਿਉਂਕਿ ਜਿਹੜੇ ਕਈ ਇਕੱਠੇ ਦਸ ਕਿੱਲੇ ਵੀਹ ਕਿੱਲੇ ਇਕੱਠੇ ਲਾ ਦੇ, ਉਹ ਉਹ ਜਿਹੜੇ ਵੱਢਣੇ ਉਹ ਸਭ ਪਾ ਕੱਟਿਆ ਹੁੰਦਾ ਹੈ, ਹਾਂਜੀ, ਅਤੇ ਉਹ ਨੁਕਸਾਨ ਹੁੰਦਾ ਉਵੇਂ। ਅਤੇ ਉਹਨੂੰ ਵੀ ਹਰ ਸਾਲ ਦੋ ਦੋ ਕਿੱਲੇ ਲਾਓ, ਦੋ ਤਿੰਨ ਕਿੱਲੇ ਹਰ ਸਾਲ ਵੇਚੀ ਜਾਓ, ਸਾਈਕਲ ਬਣਿਆ ਹੁੰਦਾ। ਉਵੇਂ ਹੀ ਤੁਸੀਂ ਜਿਹੜਾ ਇਹਦਾ ਵਰਮੀ ਕੋ ਸਾਈਕਲ ਬਣਾਓ ਇਹਦਾ, ਪੰਜ ਚਾਰ ਬੈੱਡ ਹੈਗੇ ਆ, ਇੱਕ ਤੁਹਾਡਾ ਖਾਲੀ ਹੋਣ ਲੱਗੇ ਦੂਜਾ ਲਾਓ, ਉਹਦੇ ਵਰਮਸ ਤੁਸੀਂ ਦਿੰਦੇ ਅੱਗੇ ਪਾ ਸਕਦੇ ਹੋ। ਇਹ ਸਾਈਕਲ ਜਦ ਬਣ ਗਿਆ ਜਦੋਂ ਉਹ ਤੁਹਾਨੂੰ ਉਹਦਾ ਜਿਹੜਾ ਹੈਗਾ ਪ੍ਰੋਫਿਟੇਬਲ ਹੋ ਜਾਏਗਾ। ਬਾਕੀ ਜੇ ਠੀਕ ਤਰ੍ਹਾਂ ਇਹਦਾ ਜਿਹੜਾ ਵੋਲਿਊਮ ਹੈ ਇਹਦਾ ਘੱਟ ਪੈਣਾ ਉਹਦੇ ਨਾਲੋਂ ਆਪਾਂ ਵਰਮ ਰੂੜੀ ਨਾਲੋਂ, ਅਤੇ ਪਰ ਅਲਟੀਮੇਟਲੀ ਇਹਦੇ ਜ਼ਿਆਦਾ ਇਹਦੇ 'ਚ ਜਿਹੜੇ ਤੱਤ ਹੋਣਗੇ।
ਇਹ ਆਪਾਂ ਪਾਣੀ ਪੰਜ ਕੁਇੰਟਲ ਹੀ ਮਤਲਬ ਪੰਜ ਚਾਰ।
ਨਹੀਂ ਨਹੀਂ ਜੀ, ਇਹ ਆਪਾਂ ਵੈਸੇ ਜੇ ਤੁਹਾਨੂੰ ਮੋਟਾ ਹਿਸਾਬ ਹੈ, ਜਿਹੜਾ ਰੂੜੀ ਹੈ ਉਹਦੇ ਤੋਂ ਜੇ ਆਪਾਂ ਨਾਈਟ੍ਰੋਜਨ ਫਾਸਫੋਰਸ ਦੇ ਬੇਸ 'ਤੇ ਗੱਲ ਕਰੀਏ ਲਗਭਗ ਅੱਧੀ ਪਾ ਸਕਦੇ ਹਾਂ ਆਪਾਂ। ਹਾਲੇ ਸਾਡੇ ਜੇ ਤਜਰਬੇ ਅਸੀਂ ਕਰ ਰਹੇ ਹਾਂ ਇਹਦੇ 'ਤੇ, ਅੱਧੀ ਤੋਂ ਲੈ ਕੇ ਇੱਕ ਢਾਈ ਤੱਕ ਆਪਾਂ ਇਹਨੂੰ ਕਰ ਸਕਦੇ ਹਾਂ। ਸਾਰਿਆਂ ਨਾਲੋਂ ਵਧੀਆ ਜ਼ਿਆਦਾ ਫਾਇਦਾ ਸਬਜ਼ੀਆਂ ਵਿੱਚ ਅਤੇ ਫਲਾਂ ਦੇ ਵਿੱਚ ਹੈਗਾ ਜੀ, ਜਿੱਥੇ ਬੂਟਿਆਂ ਦੀ ਗਿਣਤੀ ਘੱਟ ਹੁੰਦੀ ਹੈ, ਹੈ ਨਾ ਜੀ, ਉੱਥੇ ਪਾ ਸਕਦੇ ਹਾਂ। ਸਬਜ਼ੀਆਂ 'ਚੋਂ ਆਪਾਂ ਨੂੰ ਜ਼ਿਆਦਾ ਪ੍ਰੋਫਿਟ ਹੁੰਦਾ ਪਰ ਯੂਨਿਟ ਏਰੀਆ, ਆਪਾਂ ਉੱਥੇ ਖਰਚਾ ਕਰਨ ਲਈ ਤਿਆਰ ਹੁੰਦੇ ਹਾਂ, ਉੱਥੇ ਪਾ ਸਕਦੇ ਹਾਂ। ਬਾਕੀ ਜਿਹੜੀ ਆਮ ਫਸਲਾਂ ਜਿਹਤੇ ਆਪ ਤੁਹਾਡੀ ਘਰ ਦੀ ਪਾ ਸਕਦੇ ਹਾਂ, ਮੁੱਲ ਲੈ ਕੇ ਨਹੀਂ ਪਾ ਪੂਰੀ ਕਰ ਸਕਦੇ ਆਪਾਂ ਬਾਕੀ ਫਸਲਾਂ। ਹਾਂਜੀ, ਇਸ ਕਰਕੇ ਬਾਕੀ ਤੁਸੀਂ ਉਹਨਾਂ ਨੂੰ ਉਹਦੇ ਵਾਸਤੇ ਕੀ ਕਰੋ, ਜਿਹੜੀ ਰੂੜੀ ਹੁੰਦੀ ਉਹਨੂੰ ਵੀ ਧਿਆਨ ਨਾਲ ਬਣਾਓ, ਉਹਨੂੰ ਵੀ ਉਹਦੇ ਟੋਆ ਕੱਢ ਕੇ ਉਹਦੇ 'ਚੋਂ ਭਰੋ ਉਹਨੂੰ, ਤਾਂ ਕਿ ਉਹ ਉੱਚੀ ਥਾਂ 'ਤੇ ਬਣਾਓ, ਤਾਂ ਕਿ ਉੱਥੇ ਪਾਣੀ ਨਾ ਖੜ੍ਹਦਾ ਹੋਵੇ, ਉਹ ਵੀ ਧਿਆਨ ਨਾਲ ਰੱਖੋ। ਜਿਹੜੇ ਆਪਾਂ ਇਹੀ ਤੇ ਤੁਸੀਂ ਉਹਦੇ ਧਿਆਨ ਰੱਖੋ, ਜੇ ਰੂੜੀ ਬਣਾਉਂਦੇ ਹੋ ਉਹ ਆਪਾਂ ਆਮ ਤੌਰ 'ਤੇ ਨੀਵੀਂ ਥਾਂ 'ਤੇ ਸੁੱਟਦੇ ਹਾਂ, ਉਸ ਜਦੋਂ ਮੀਂਹ ਦਾ ਪਾਣੀ ਉੱਥੇ ਖੜ੍ਹਦਾ ਆ ਕੇ ਉਹ ਮੁੜ ਕੇ ਪਾਣੀ ਥੱਲੇ ਚਲਾ ਜਾਂਦਾ ਹੈ। ਹਾਂਜੀ, ਉਹਨੂੰ ਜੇ ਤੁਸੀਂ ਧਿਆਨ ਨਾਲ ਬਣਾਓ, ਉਹਦੇ 'ਤੇ ਵੀ ਛਾਂ ਕਰਕੇ ਰੱਖੋ, ਧੁੱਪ ਨਾਲ ਉਹਦੇ 'ਤੇ ਉਹਦੇ 'ਚੋਂ ਜਿਹੜੀ ਹੁੰਦੀ ਹੈ ਕਾਰਬਨ ਜਿਹੜੀ ਹੁੰਦੀ ਹੈ ਉਹ ਸੀ ਓ ਟੂ ਬਣ ਕੇ ਉੱਡ ਜਾਂਦੀ ਹੈ ਹਵਾ 'ਚ, ਤਾਂ ਅਸੀਂ ਕਾਰਬਨ ਘੱਟ ਜਾਂਦੀ ਹੈ, ਸ਼ਰਿੰਕੇਜ ਤਾਂ ਹੀ ਹੁੰਦੀ ਨਾ ਜੀ। ਇਸ ਕਰਕੇ ਜਿਹੜਾ ਹੈਗਾ ਤੁਸੀਂ ਉਹਨੂੰ ਉਹਨੂੰ ਵੀ ਧਿਆਨ ਨਾਲ ਬਣਾ ਸਕਦੇ ਹੋ। ਜੇ ਰੂੜੀ ਨੂੰ ਤੁਸੀਂ ਫਰੋਲਦੇ ਨੂੰ ਫਰੋਲ ਦਿਓ, ਆਪਣੀ ਵੀ ਰਿਕਮੈਂਡੇਸ਼ਨ ਹੈਗੀ ਹੈ ਪੀ ਏ ਦੀ, ਉਹ ਬਣਾਇਆ ਸੀ ਸਾਡੇ ਸਾਡੇ ਬਣਿਆ ਸੱਚੇ ਜਦੋਂ ਟਰੈਕਟਰ ਨਾਲ ਢੇਰ ਬਣਾ ਕੇ ਰੂੜੀ ਨੂੰ ਫੋਲ ਦਈਦਾ ਉਹਨਾਂ ਨਾਲ।
ਮਸ਼ੀਨ ਵਾਲੀ, ਹਾਂਜੀ, ਉਹਦੇ ਨਾਲ ਪ੍ਰੋਪਰ ਏਰੇਸ਼ਨ ਹੁੰਦੀ, ਵਧੀਆ ਬਣਦੀ ਰੂੜੀ ਦੇ ਨਾਲ ਜਿਹੜਾ ਮਿਕਸ ਹੋਏ ਦੇ ਵਿੱਚ।
ਹੁਣ ਤਾਂ ਡਾਕਟਰ ਸਾਹਿਬ ਦੇਖਿਆ ਕਿ ਖੇ- ਘਰੋਂ ਚੱਕ ਕੇ ਜਿਹੜੀ ਓਪਨ ਰੂੜੀ ਵੀ ਜਿੱਦਾਂ ਘਰਾਂ ਦੇ ਵਿੱਚ ਹੁੰਦੀ ਆ, ਉਹਨੂੰ ਜਦੋਂ ਉੱਥੋਂ ਲਿਫਟਿੰਗ ਕਰਾ ਕੇ ਖੇਤ 'ਚ ਪੱਟ ਦਿੰਦੇ ਆ ਇੱਕ ਵਾਰ, ਉਸ ਤੋਂ ਬਾਅਦ ਜਦੋਂ ਦੁਬਾਰਾ ਭਰੀ ਜਾਂਦੀ, ਉਹ ਵੀ ਇਹਨਾਂ ਨੂੰ ਭੁਰਭੁਰੀ ਹੋ ਜਾਂਦੀ, ਜਿਵੇਂ ਬਰੀਕ ਹੋ ਜਾਂਦੀ।
ਹਾਂਜੀ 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 ਜੇ ਰੂੜੀ ਨੂੰ ਧਿਆਨ ਨਾਲ ਬਣਾਈਏ ਤਾਂ ਉਹ ਵੀ ਆਪਾਂ ਕੰਮ ਕਰ ਸਕਦੀ, ਪਰ ਉਹਦੇ ਉਹੀ ਆ, ਇੱਕ ਤਾਂ ਐਸਥੈਟਿਕ ਵੈਲਿਊ ਹੁੰਦੀ ਹੈ। ਜਿਵੇਂ ਕਿਸੇ ਤੁਸੀਂ ਸ਼ਹਿਰ ਦੇ ਬੰਦੇ ਨੂੰ ਕਹਿ ਦੋ ਵੀ ਇਹ ਰੂੜੀ ਪਈ ਇੱਕ ਪਾਸੇ, ਵਰਮੀ ਕੰਪੋਸਟ ਪਈ ਹੈ, ਮੈਡਮ ਨੇ ਹੱਥ ਲਾ ਕੇ ਦੇਖ ਲਿਆ ਇਹਨੂੰ, ਬਾ- ਬਾਅਦ ਚਾਹ ਪੀਤੀ, ਮੈਡਮ ਨੇ ਦੇਖ ਲਿਆ ਇਹਨੂੰ, ਚੰਗਾ ਲੱਗਿਆ, ਐਸਥੈਟਿਕ ਵੈਲਿਊ ਹੁੰਦੀ ਹੈ ਉਹਦੀ। ਤੇ ਬਾਅਦ 'ਚ ਜੇ ਰੂੜੀ ਹੁੰਦੀ ਤਾਂ ਥੋੜ੍ਹੇ ਆਪਾਂ ਕੌਂਸੀ ਕਰਨੇ ਉਹਦੇ ਤੋਂ, ਇੱਕ ਐਸਥੈਟਿਕ ਵੈਲਿਊ ਚੀਜ਼ ਦੀ ਹੈਗੀ ਹੈ।
ਹਾਂ,
ਸਮੈਲ ਵੀ ਆਉਂਦੀ।
ਹਾਂ, ਸ਼ਹਿਰਾਂ ਵਿੱਚ ਜਿਹੜੇ ਲਾਅਨ 'ਚ ਪਾਉਣੀ ਹੈ, ਬੂਟਿਆਂ 'ਚ ਪਾਉਣੀ ਹੈ, ਉਹਨਾਂ ਨੂੰ ਲੱਗੂ ਰੂੜੀ ਲੱਗੂ ਹੈ ਵੀ ਐਂ ਲੱਗਦਾ ਵੀ ਤੁਹਾਡਾ ਇੱਕ ਹੈ ਨਾ ਜੀ ਉਹਦੀ ਸ- ਗੋਹਾ ਲੱਗਦਾ ਵੀ ਐਸਥੈਟਿਕ ਵੈਲਿਊ ਚੀਜ਼ ਕੋਰਿਲੇਟ ਕੀਤੀ ਹੁੰਦੀ ਹੈ ਨਾ ਜੀ।
ਗੋਹਾ ਹੀ ਹੈ।
ਅਤੇ ਵਰਮੀ ਕੰਪੋਸਟ ਥੋੜ੍ਹੀ ਇੱਕ ਦੀ ਜਿਹੜੀ ਇੱਕ ਫੈਂਸੀ ਜਿਹੜੀ ਚੀਜ਼ ਮੰਨੀ ਜਾਂਦੀ ਥੋੜ੍ਹਾ ਇਹਨੂੰ ਲੋਕੀ ਸ਼ਹਿਰਾਂ 'ਚ ਖਾਸ ਕਰਕੇ ਜ਼ਿਆਦਾ ਇਹਨੂੰ ਜਿਹੜਾ, ਠੀਕ ਹੈ ਜੀ। ਬਾਕੀ ਤਾਂ ਸਬਜ਼ੀਆਂ ਦੀ ਕੱਟ ਤੇ ਤੁਸੀਂ ਇਹਨੂੰ ਬੈਗ ਆਪਣਾ ਜਿਹੜੇ ਅੱਜ ਕੱਲ੍ਹ ਦੇਖੋ ਕਈ ਪ੍ਰੋਬਲਮ ਸੀ ਵੇਚਣ ਦੀ ਪ੍ਰੋਬਲਮ ਆਉਂਦੀ, ਕਹਿੰਦੇ ਕਈ ਸਾਨੂੰ ਪੁੱਛਦੇ ਵੇਚੀਏ ਕਿੱਥੇ ਇਹਨੂੰ। ਪਰ ਇਹ ਤਾਂ ਜਿਹੜੀ ਇੱਕੋ ਹੀ ਰੂਲ ਹੈਗਾ ਜਿਹਦਾ ਮਾਰਕੀਟ 'ਚ ਕੰਮ ਕਰਦਾ, ਡਿਮਾਂਡ ਸਪਲਾਈ ਦਾ। ਜਿੰਨਾ ਚਿਰ ਡਿਮਾਂਡ ਜ਼ਿਆਦਾ, ਸਪਲਾਈ ਘੱਟ, ਉਨਾ ਚਿਰ ਤੁਸੀਂ ਵਧੀਆ ਰੇਟ ਵੇਚ ਸਕਦੇ ਹੋ। ਪਰ ਬਾਕੀ ਓਵਰਆਲ ਨਾ ਜਿਹੜੇ ਅਸੀਂ ਹਿਸਾਬ ਲਾਇਆ ਸੀਗਾ, ਜੇ ਆਪਾਂ ਪੰਜਾਬ 'ਚ ਸਾਰੇ ਡੰਗਰਾਂ ਦਾ ਗੋਹਾ ਇਕੱਠਾ ਕਰ ਲਈਏ, ਉਹ ਸਾਰੇ ਵਰਮੀ ਕੰਪੋਸਟ ਬਣਾ ਦਈਏ ਅਤੇ ਸਾਰੀ ਆਪਣੇ ਖੇਤਾਂ 'ਚ ਪਾਉਣੀ ਹੋਵੇ, ਜਿੰਨੀ ਲੋੜ ਹੈ ਨਾ ਆਪਾਂ ਨੂੰ, ਉਹ ਤਾਂ ਵੀ ਪੰਦਰਾਂ ਵੀਹ ਪਰਸੈਂਟ ਖੇਤਾਂ 'ਚ ਪਹੁੰਚਣੀ, ਬਾਕੀ ਪਹੁੰਚਣੀ ਨਹੀਂ। ਇੰਨਾ ਘੱਟ ਰੇਸ਼ੋ ਡੰਗਰਾ ਹੈ ਕਿੱਥੇ ਜੀ, ਹੈ ਨਾ ਜੀ। ਅੱਗੇ ਅੱਗੇ ਹਰ ਘਰ 'ਚ ਹੁੰਦਾ ਸੀ। ਜਿੰਨੀ ਲੋੜ ਹੈਗੀ ਹੈ, ਜਿੰਨੀਆਂ ਸਬ ਫਸਲਾਂ ਸਾਲ 'ਚ ਦੋ ਤਿੰਨ ਫਸਲਾਂ ਬੀਜਦੇ ਹਾਂ ਆਪਾਂ, ਹੈ ਨਾ ਜੀ। ਅਤੇ ਆਪਾਂ ਜਿਹੜਾ ਰੂੜੀ ਦਾ ਕੋਈ ਬਦਲ ਨਹੀਂ ਗਾ ਜਾਂ ਇਹਦਾ ਵਰਮੀ ਜਿਹੜਾ ਕਾਰਬਨ ਦਾ ਕੋਈ ਬਦਲ ਨਹੀਂ ਗਾ। ਤਾਂ ਅਸੀਂ ਮੈਂ ਆਪਣੇ ਹੁਸ਼ਿਆਰਪੁਰ ਵਾਲੇ ਜਿਵੇਂ ਆਲੂ ਬੀਜਦੇ ਆ, ਉਹ ਵੀ ਰੂੜੀ ਦੀ ਥਾਂ 'ਤੇ ਡੀ ਏ ਪੀ ਪਾਉਣ ਦੀ ਕੋਸ਼ਿਸ਼ ਕਰਦੇ ਵੀ ਸ਼ਾਇਦ ਇੱਥੋਂ ਪੂਰਾ ਹੋ ਜਾਵੇਗਾ। ਆਪਣੇ ਵੀ ਸ਼ਾਇਦ ਡੀ ਵੱਧ ਪਾਉਂਦੇ, ਡੀ ਏ ਪੀ ਕੋਸ਼ਿਸ਼ ਕਰਦੇ ਆ, ਉਹ ਨਹੀਂ ਪੂਰਾ ਹੋ ਸਕਦਾ ਕਦੇ।
ਨਹੀਂ ਹੋ ਸਕਦਾ, ਉਲਟਾ ਜ਼ਮੀਨ ਖਰਾਬ ਹੁੰਦੀ ਹੈ।
ਆਪਾਂ ਮੋਟਾ ਹਿਸਾਬ ਹੈ, ਜਦੋਂ ਆਪਾਂ ਜਦੋਂ ਆਪਾਂ ਦਵਾਈ ਦੇ ਆਪਾਂ ਡਾਕਟਰ ਕੋਲ ਜਾਂਦੇ ਹਾਂ, ਉਹਨੂੰ ਕਹਿੰਦੇ ਦਵਾਈ ਦੇ ਦੇ ਵੀ, ਉਹ ਆਪਾਂ ਨੂੰ ਕਹਿੰਦਾ ਜੀ ਆਹ ਗੋਲੀ ਲੈ ਜਾਓ, ਪਰ ਖਾਇਓ ਕੁਛ ਖਾ ਕੇ ਬਾਅਦ 'ਚ ਖਾਇਓ, ਨਹੀਂ ਕਹਿੰਦਾ ਤੇਜ਼ਾਬ ਬਣਾਊਗੀ। ਉਵੇਂ ਖਾਦਾਂ ਸ਼ਾਇਦ ਜ਼ਮੀਨ 'ਚ ਤੇਜ਼ਾਬ ਬਣਾਉਂਦੀਆਂ ਜੇ ਜ਼ਮੀਨ ਦੇ ਵਿੱਚ ਕਾਰਬਨ ਨਾ ਹੋਵੇ ਤਾਂ ਜੀ। ਜੇ ਤੁਸੀਂ ਸਮਝੋ ਥੋੜ੍ਹਾ ਜਿਹਾ ਪੜ੍ਹਨ ਦੇ ਬਾਰੇ ਬੇਸਿਕ ਜਿਹਾ ਵੀ ਜਦੋਂ ਨਾਈਟ੍ਰੋਜਨ ਜਾਂਦੀ ਕਿੱਥੇ ਆ, ਐਕਚੁਅਲ ਮਿੱਟੀ 'ਚ ਜਿਹੜੇ ਸੂਖਮ ਜੀਵ ਹੁੰਦੇ ਨਾ ਜੀ, ਉਹ ਸਾਰੇ ਉਹਨਾਂ ਨੂੰ ਪਾਉਣੇ ਆਪਾਂ, ਉਹ ਅੱਗੇ ਜਿਹੜੇ ਬੂਟੇ ਨੂੰ ਪਾਉਂਦੇ ਆ ਬਣਾ ਕੇ। ਹਾਂਜੀ, ਜੇ ਸਮਝ ਆ ਜਾਏ ਵੀ ਮਿੱਟੀ ਹੋ ਕੀ ਰਿਹਾ, ਫਿਰ ਸਮਝ ਆ ਜਾਊਗੀ ਵੀ ਕਿੰਨੀ ਅਹਿਮੀਅਤ ਹੈਗੀ ਉਹਨਾਂ ਦੀ। ਸਿੱਧੀਆਂ ਖਾਦਾਂ ਬਿਨਾਂ ਕਿਸੇ ਰੂੜੀ ਤੋਂ, ਕਾਰਬਨ ਤੋਂ ਪਾ ਪਾ ਕੇ ਜ਼ਮੀਨਾਂ ਜਿਹੜੀਆਂ ਹੁੰਦੀਆਂ, ਉਹ ਪਾਣੀ ਦਾ ਕਿਸੇ ਪਾਣੀ ਨਹੀਂ ਲੰਘਣਾ, ਹਵਾ ਨਹੀਂ ਜਾਣੀ ਉਹਦੇ 'ਚ, ਪਾਣੀ ਆਰ ਪਾਰ ਨਹੀਂ ਹੋਣਾ, ਹੈ ਨਾ ਜੀ। ਜਿੰਨੇ ਕਾਰਬਨ ਹੋਊਗੀ ਨਾ, ਕਾਰਬਨ ਮਤਲਬ ਕੀ ਹੈ ਕਿ ਖੁਰਾਕ ਹੈਗੀ ਹੈ।
ਸ਼ਾਮ ਫੋਟੋ ਵੈਰੀਫਿਕੇਸ਼ਨ ਅਪਲਾਈ ਕਰਕੇ ਫਿਰ ਕੰਪਲੀਟ ਕਰਕੇ ਦੇਣਗੇ।
ਜੇ ਖੁਰਾਕ ਹੈਗੀ ਮਤਲਬ ਕਿ ਸੂਖਮ ਜੀਵ ਹੈਗੇ ਆ। ਜੇ ਸੂਖਮ ਜੀਵ ਹੈਗੇ ਆ ਤੇ ਮਤਲਬ ਕਿ ਜ਼ਮੀਨ 'ਚ ਜ਼ਮੀਨ ਜਿਉਂਦੀ ਹੈ, ਜ਼ਮੀਨ ਸਾਹ ਲਊਗੀ, ਹਾਂਜੀ, ਉਹ ਪੋਲੀ ਰਹੂਗੀ, ਭੁਰਭੁਰੀ ਰਹੂਗੀ। ਅਤੇ ਜੇ ਉੱਥੇ ਸਾਡੇ ਕੋਲੇ ਸੂਖਮ ਜੀਵ ਨਹੀਂ ਹੈਗੇ ਤਾਂ ਜ਼ਮੀਨ ਸਖਤ ਹੁੰਦੀ ਹੈ, ਫਿਰ ਉਹਦੇ 'ਚੋਂ ਕੋਈ ਕਈ ਤੱਤ ਜਿਹੜੇ ਉਹ ਬੂਟੇ ਨੂੰ ਮਿਲਦੇ ਨਹੀਂ ਹੈਗੇ। ਇਹ ਜਿਹੜਾ ਬਹੁਤ ਥੋੜ੍ਹੇ ਗੱਲ ਨੂੰ ਆਪਾਂ ਵੀ ਜੈਵਿਕ ਮਾਦੇ ਦੀ ਲੋੜ ਹੈਗੀ, ਉਹਨੂੰ ਆਪਾਂ ਪੂਰਾ ਕਰ ਸਕਦੇ ਹਾਂ।
ਠੀਕ ਹੈ। ਬਾਕੀ ਹਾਂ, ਗੱਲ ਚੱਲੀ ਵੇਚਣ ਤੋਂ, ਮੈਂ ਕਹਿੰਦਾ ਵੀ ਇਹਨੂੰ ਤੁਸੀਂ ਜਿਹੜਾ ਬੰਦਾ ਖਾਦ ਬਣਾਉਂਦਾ ਆਪਦੀ ਆਹ ਤੁਹਾਡੇ ਮਤਲਬ ਇਸ ਏਰੀਏ 'ਤੇ ਆਪਾਂ ਬੈੱਡ ਲਾਏ ਹੋਏ ਆ। ਆਪਾਂ ਥੋੜ੍ਹੀ ਜਿਹੀ ਨਾ ਸੋਚ ਸਾਡੀ ਪ੍ਰੋਫੈਸ਼ਨਲ ਘੱਟ ਹੁੰਦੀ ਹੈ। ਪਹਿਲਾਂ ਅਸੀਂ ਨਾ ਸਾਡੇ ਦੁਕਾਨਾਂ ਹੁੰਦੀਆਂ ਸੀਗੀਆਂ, ਉਹ ਸੇਠ ਨੇ ਸਾਰੀਆਂ ਬੋਰੀਆਂ ਅੰਦਰ ਪੈਕ ਹੁੰਦੀਆਂ ਸੀ, ਬਾਹਰੋਂ ਪਰਚੀ ਫੜਾ ਦਿੰਦੇ ਸੀਗੇ, ਉਹ ਸਾਨੂੰ ਸੌਦਾ ਤੋਲ ਕੇ ਸਾਨੂੰ ਦੇ ਦਿੰਦੇ ਸੀਗੇ। ਅਸੀਂ ਬਾਜ਼ਾਰੋਂ ਸੋਚ ਕੇ ਆਉਂਦੇ ਸੀ ਵੀ ਅੱਜ ਚੀਜ਼ਾਂ ਛੇ ਲੈ ਕੇ ਆਉਣੀਆਂ ਅਤੇ ਸੇਠ ਨੂੰ ਚਾਰ ਮਿਲਦੀਆਂ ਹੁੰਦੀਆਂ ਸੀ, ਦੋ ਰਹਿ ਜਾਂਦੀਆਂ ਹੁੰਦੀਆਂ ਕਿਉਂਕਿ ਤਾਂ ਸਟਾਕ 'ਚ ਨਹੀਂ, ਮੈਂ ਲੈ ਕੇ ਦੇ ਦੂੰਗਾ। ਹੁਣ ਉਲਟਾ ਕੰਮ ਹੋ ਗਿਆ, ਹੁਣ ਸੇਠ ਨੇ ਸਾਰੀ ਚੀਜ਼ਾਂ ਖਿਲਾਰ ਕੇ ਰੱਖੀਆਂ ਦੁਕਾਨ ਦੇ ਵਿੱਚ। ਤੁਸੀਂ ਇੱਕ ਚੀਜ਼ ਲੈਣ ਜਾਓ, ਛੇ ਲੈ ਕੇ ਆਓਗੇ ਉੱਥੋਂ। ਹਾਂਜੀ, ਯਾਨੀ ਕਿ ਡਿਸਪਲੇ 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 ਦਾ ਤੁਸੀਂ ਵਰਮੀ ਕੰਪੋਸਟ ਵਿੱਚ ਨਾ ਵਿੱਚ ਨਾਲ ਬੈੱਡ ਰੱਖੋ, ਨਾਲ ਬੈਗ ਰੱਖੋ ਬਣਾ ਕੇ, ਉਹਦੇ 'ਚ ਆਪਦੇ ਬੈਂਗਣ ਬੂੰਗਣ ਲਾ ਕੇ ਰੱਖੇ ਹੋਣ, ਵਿੱਚ ਵੇਲਾਂ ਲੱਗੀਆਂ ਹੋਣ।
ਦਿਖ ਰਹੀਆਂ ਨੇ, ਦਿਖ ਰਹੀਆਂ ਨੇ, ਹਾਂਜੀ।
ਮੇਰੇ ਕੋਲ ਜਾਊਗਾ ਵੀ ਮੈਂ ਵੇਖੂੰਗਾ ਵੀ ਇਹ ਤਾਂ ਵਰਮੀ ਤੋਂ ਬੜੀ ਯੂਜ਼ ਹੋ ਰਹੀ ਹੈ, ਦੇਖੋ ਕਿੰਨੇ ਵਧੀਆ ਬੈਂਗਣ ਲੱਗੇ ਨੇ ਤੇ ਇਹਦੇ 'ਤੇ ਸ਼ਿਮਲਾ ਮਿਰਚ ਲੱਗੀ ਹੋਈ ਹੈ, ਮਿਰਚਾਂ ਲੱਗੀਆਂ ਹੋਈਆਂ। ਮੈਂ ਕਹੂੰਗਾ ਮੈਨੂੰ ਇਹ ਵੀ ਦੇ ਦਿਓ ਅਤੇ ਨਾਲ ਮੈਨੂੰ ਚਾਰ ਬੈਗ ਵੀ ਦੇ ਦਿਓ। ਹਾਂਜੀ, ਮੈਨੂੰ ਬੀਜ ਵੀ ਦੇ ਦਿਓ।
ਇਹ ਸਕੀਮ ਵਧੀਆ ਹੈ।
ਹਾਂਜੀ,
ਮਤਲਬ ਗਰੋ ਕਰਕੇ ਹੀ ਦੇ ਦਿਓ, ਕਹਿੰਦਾ ਤੋੜ ਕੇ
ਨਹੀਂ ਨਹੀਂ, ਇਹ ਸਕੀਮ ਵਧੀਆ ਹੈ।
ਹਾਂ ਹਾਂ, ਨਹੀਂ ਸਹੀ ਹੈ ਜੀ,
ਖਾਣੀ।
ਹਾਂ ਹਾਂ
ਸਹੀ ਹੈ।
ਇਹ ਤੁਹਾਡੇ ਨਾਲ ਸਕੀਮ ਮੈਨੂੰ ਪਾਸ ਆ ਗਈ।
ਇਹ ਉਹ ਜਿਹੜਾ
ਹਾਂ, ਨਹੀਂ ਨਹੀਂ, ਲੱਗੇ ਲਗਾਏ ਬੂਟੇ ਮਿਲਣਗੇ ਜੀ। ਮੰਨ
ਹਾਂ।
ਜੀ, ਜਿਹੜਾ ਮੁੰਡਾ ਆ ਰਿਹਾ ਨਾ ਪ੍ਰਕਾਸ਼, ਉਹ ਕੰਮ ਹੀ ਕਰਨਾ ਚਾਹੁੰਦਾ।
ਲਓ ਤੁਸੀਂ ਮੈਂ ਬੀਜ ਪੰਜ ਰੁਪਏ ਦਾ ਹੈ, ਦੇਖੋ ਜੀ, ਆਹ ਜਿਹੜਾ ਬੀਜ ਹੈ ਉਹ ਹੈਗਾ ਇੱਕ ਰੁਪਈਏ ਦਾ, ਬੀਜ ਦਾ ਬੂਟਾ ਬਣਿਆ ਪੰਜ ਰੁਪਏ ਦਾ ਪਨੀਰੀ, ਅਤੇ ਜੇ ਹੋਰ ਉੱਗਿਆ ਉਹ ਵੀਹ ਪੱਚੀ ਰੁਪਏ ਦਾ ਵਿਕ ਜੂਗਾ ਤੇਰਾ, ਪਲੱਸ ਬੈਗ ਵਿਕ ਜੂ।
ਇਕੱਠੇ ਕਰੀ ਬੂਟੇ ਤੇ ਇਕੱਠਾ ਕਰੀ ਬੈਠਾ। ਹਾਂਜੀ ਹਾਂਜੀ
ਬਸ ਮੈਂ ਤਿਆਰ ਹੈਗਾ ਤੁਹਾਡੇ ਤੋਂ ਪੰਜਾਹ ਸੌ ਰੁਪਏ ਲੈਣ ਨੂੰ ਬੈਗ।
ਹੂੰ, ਨਹੀਂ, ਸਹੀ ਗੱਲ ਆ।
ਹਾਂਜੀ, ਅਤੇ ਲੋਕਾਂ ਨੂੰ ਫੁੱਲਾਂ ਫੁੱਲਾਂ ਵਾਲੇ ਵਾਸਤੇ ਮੈਂ ਜਾਂ ਨਿੱਜੀ ਤੌਰ 'ਤੇ ਮੈਂ ਸਾਡੀ ਯੂਨੀਵਰਸਿਟੀ ਫੁੱਲਾਂ ਪ੍ਰਮੋਟ ਕਰਦੀ ਹੈ, ਪਰ ਮੈਂ ਬੀਇੰਗ ਬਾਗਬਾਨੀ ਮਾਹਰ ਮੈਂ ਕਹਿੰਦਾ ਨਾ ਕਿ ਮੈਂ ਜਿੱਥੇ ਤੁਸੀਂ ਸਬਜ਼ੀਆਂ ਉਗਾਓ, ਆਪਣੇ ਭੋਜਨ ਤਿਆਰ ਕਰੋ ਬਸ, ਉਹ ਉਹਦੀ ਬਹੁਤ ਸੈਂਸ ਬਹੁਤ ਸੋਹਣੀ ਹੈ। ਹੁਣ ਬੈਂਗਣ ਸ਼ਿਮਲਾ ਮਿਰਚ ਲੱਗੀ ਕਿੱਥੇ ਲੱਗਦੀ ਹੈ, ਬੈਂਗਣ ਲੱਗੇ ਹੋਏ ਆ ਬੂਟੇ, ਹਰੇ ਹਰੇ ਬੂਟੇ ਦੇ ਬੈਂਗਣ ਲੱਗੇ ਹੁੰਦੀ ਆਪਣੀ ਖੂਬਸੂਰਤੀ ਹੈ। ਤੁਸੀਂ ਉਹਦੇ 'ਚ ਲੱਭੋ ਖੂਬਸੂਰਤੀ ਉਹਦੇ ਹਿਸਾਬ ਨਾਲ ਹੀ, ਫਲਾਂ 'ਚੋਂ ਫੁੱਲਾਂ 'ਚੋਂ, ਹੈ ਨਾ ਜੀ, ਉਹ ਆਪਣੇ ਉਹਨਾਂ ਦੇ ਫੁੱਲਾਂ ਦੇ ਹੈਂ ਭੋਜਨ ਉਗਾਓ।
ਡੇਲੀ ਕੰਜ਼ਿਊਮ।
ਹਾਂ, ਭੋਜਨ ਪੈਦਾ ਕਰੋ। ਉਹਨੇ ਐਫਰਟ ਜ਼ੋਰ ਮਾਰੀ ਆ ਸਿਰਫ ਇੱਕ ਦੋ ਮਹੀਨੇ, ਮਹੀਨਾ ਪੰਦਰਾਂ ਦਿਨ ਸੁੰਘਣ ਲਈ ਕਿਸੇ ਨੂੰ ਫੁੱਲ ਨੂੰ, ਉਹਦੀ ਬਜਾਏ ਤੁਸੀਂ ਆਪਣਾ ਭੋਜਨ ਤਿਆਰ ਕਰੋ, ਕਿਉਂਕਿ ਜਿਹੜੀ ਜਗ੍ਹਾ ਸ਼ੋਰਟੇਜ ਇਸ ਚੀਜ਼ ਦੀ ਹੈ ਅਤੇ ਥੋੜ੍ਹਾ ਉਹ ਰੱਖੋ ਆਪਦਾ। ਜੇ ਕਿਸੇ ਨੂੰ ਖਾਦ ਵੇਚਣੀ ਨਾ, ਦੇਖੋ ਅੱਜ ਕੱਲ੍ਹ ਤੁਸੀਂ ਆਰਡਰ ਕਰੋ, ਮੈਂ ਇੱਥੇ ਸ਼ਹਿਰ 'ਚ ਰਹਿੰਦੇ, ਆਰਡਰ ਕਰੀ ਸਵਿਗੀ ਤੋਂ, ਉਹਨਾਂ ਤੋਂ, ਹੈ ਨਾ ਜੀ, ਉਹ ਲਿਫਾਫੇ 'ਤੇ ਲਿਖਿਆ ਹੁੰਦਾ ਸਵਿਗੀ Big basket.
ਹਾਂਜੀ।
ਅਸੀਂ ਇਹ ਬੋਰੇ ਪਾ ਕੇ ਦੇ ਰਹੇ ਹਾਂ ਆਮ ਜ਼ਿਮੀਂਦਾਰ ਨੂੰ ਅਤੇ ਬੋਰੇ ਪਾ ਕੇ ਦੇ ਦਿੰਦੇ, ਸਾਡੀ ਕਿੰਨੀ ਸਾਰੀ ਮਾੜੀ ਅਪਰੋਚ ਹੈ। ਉੱਤੇ ਲਿਖੋ, ਆਪਦਾ ਨਾਂ ਲਿਖੋ, ਸੇਠ ਜੋ ਵੀ ਨਾਮ ਨਾਮ ਸਰਦਾਰ ਬਰਾੜ ਸੀਡ ਫਾਰਮ ਜਾਂ ਜੋ ਵੀ ਤੁਹਾਡਾ ਹੈ ਨਾ ਜੀ, ਚੌਧਰੀ ਹੈ ਨਾ, ਕੰਪੋਸਟ ਹੈ ਨਾ, ਵਰਮੀ ਕੰਪੋਸਟ, ਐਡਰੈਸ, ਫੋਨ number, ਹਾਂਜੀ, ਥੱਲੇ ਕੋਈ ਸ਼ਿਕਾਇਤ ਲਈ ਸਾਨੂੰ ਸੰਪਰਕ ਕਰੋ ਜੀ, ਫੀਡਬੈਕ ਦਿਓ ਹੁੰਦੇ ਤੇ ਲੋਕਾਂ ਨਾਲ ਕਨੈਕਟ ਬਹੁਤ ਸਾਰਾ ਲੱਭ ਲੱਭਦਾ ਉਹਦੇ ਚੋਂ। ਹਾਂਜੀ, ਉਹ ਆਪਾਂ ਥੋੜ੍ਹਾ ਉਸ ਚੀਜ਼ ਨੂੰ ਪਾਓਗੇ। ਮੈਂ ਸਾਡੇ ਨਾਲ ਇੱਕ ਸਾਡੇ ਮੈਂ ਗਰੁੱਪ ਬਣਿਆ ਇੱਕ ਔਰਗੈਨਿਕ, ਜਿਹਦੇ ਚੀਜ਼ਾਂ ਲੋਕ ਫਾਰਮਰ ਨਾ ਉਹਦੇ 'ਚ ਚੀਜ਼ਾਂ ਵੇਚਦੇ ਆਪਣੀਆਂ, ਗਰੁੱਪ ਬਣਿਆ ਉਹਦੇ 'ਚ। ਇੱਕ ਉੱਥੇ ਨਾ ਫਾਰਮਰ ਹੈ ਪਟਿਆਲੇ ਤੋਂ।